Mehak Watan Di Live Web T V ਦੇਖ ਰਹੇ ਪਿਆਰੇ ਦਰਸ਼ਕੋ, ਅਸੀਂ ਤਕਰੀਬਨ ਹਰ ਘਟਨਾ ਤੇ ਤੁਹਾਡੇ ਨਾਲ ਰੂਬਰੂ ਹੁੰਦੇ ਹਾਂ। ਜਿਵੇਂ ਕਿ ਅੱਜ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ, ਜੋ ਕਿ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਹੋਈ ਸਜ਼ਾ ਨੂੰ ਭੁਗਤ ਰਹੇ ਸੀ, ਉਸ ਦੌਰਾਨ ਉਹਨਾਂ ਦੇ ਕਿਸੇ ਨੇ ਗੋਲੀ ਮਾਰ ਦਿੱਤੀ। ਇਸ ਸੰਬੰਧ ਵਿੱਚ ਗੱਲਬਾਤ ਕਰਨ ਲਈ ਅੱਜ ਅਸੀਂ ਫੇਰ ਬਾਬਾ ਸੁਰਿੰਦਰ ਸਿੰਘ ਜੀ ਸੁਭਾਣੇ ਵਾਲਿਆਂ ਨਾਲ ਰੂਬਰੂ ਹੋ ਰਹੇ ਹਾਂ। ਆਓ ਦੇਖੀਏ ਉਹਨਾਂ ਦੇ ਇਸ ਘਟਨਾ ਪ੍ਰਤੀ ਕੀ ਵਿਚਾਰ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੀ ਸਤਿਕਾਰਯੋਗ ਬਾਬਾ ਸੁਰਿੰਦਰ ਸਿੰਘ ਜੀ, ਆਪਾਂ ਬੀਤੀ ਦਿਨ ਵੀ ਗੱਲਬਾਤ ਕੀਤੀ ਸੀ, ਅੱਜ ਫਿਰ ਇੱਕ ਖਾਸ ਘਟਨਾ ਦੇ ਸੰਬੰਧ ਵਿੱਚ ਤੁਹਾਡੇ ਨਾਲ ਗੱਲਬਾਤ ਕਰਨੀ ਬਣਦੀ ਆ।
ਅ, ਸਰਦਾਰ ਭਾਵਨਾਪ੍ਰੀਤ ਜੀ, ਮਹਿਕ ਵਤਨ ਦੀ ਜਿਹੜਾ ਤੁਹਾਡਾ ਚੈਨਲ ਹੈ, ਅਦਾਰਾ ਹੈ, ਹਾਂ, ਇਹਦੇ ਜਰੀਏ ਆਪਾਂ ਦੇਸ਼ ਵਿਦੇਸ਼ ਦੀਆਂ ਗੁਰਸਿੱਖ ਸੰਗਤਾਂ ਦੇ ਨਾਲ ਪੰਜਾਬ ਦੀ, ਪੰਜਾਬੀਅਤ ਦੀ, ਸਿੱਖੀ ਦੀ ਔਰ ਹੋਰ ਮਸਲਿਆਂ ਦੀ ਗੱਲਬਾਤ ਕਰਦੇ ਆਏ ਤੇ ਕਰਦੇ ਰਹਾਂਗੇ। ਤੁਹਾਡਾ ਧੰਨਵਾਦ ਹੈ, ਤੁਸੀਂ ਹਮੇਸ਼ਾ ਦਾਸ ਨੂੰ ਚੇਤੇ ਕਰਦੇ ਹੋ। ਆਪਾਂ ਗੁਰਸਿੱਖ ਸੰਗਤਾਂ ਨੂੰ ਗੁਰੂ ਸਾਹਿਬ ਦੀ ਬਖਸ਼ੀ ਹੋਈ ਫਤਿਹ ਦੁਹਰਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਆਪ ਜੀ ਨੂੰ ਪਤਾ ਹੈ ਬਾਬਾ ਜੀ ਕਿ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕਿਸੇ ਨੇ ਗੋਲੀ ਮਾਰ ਦਿੱਤੀ, ਤੁਹਾਡਾ ਇਸ ਘਟਨਾ ਦੇ ਬਾਰੇ ਕੀ ਪ੍ਰਤੀਕਰਮ ਆ?
ਭਾਵਨਾਪ੍ਰੀਤ ਜੀ, ਇਹ ਸਰਦਾਰ ਨਰੈਣ ਸਿੰਘ ਚੌੜਾ, ਜਿਨ੍ਹਾਂ ਦੀ ਕੌਮ ਨੂੰ ਔਰ ਪੰਥ ਨੂੰ ਪੰਥਕ ਹਿੱਤਾਂ ਕਾਰਨ ਸੰਘਰਸ਼ ਦੇ ਵਿੱਚ ਵੱਡੀ ਦੇਣ ਹੈ, ਜਿਹਨੇ ਲੰਮੇ ਸਮੇਂ ਤੇ ਜੇਲ੍ਹ ਕੱਟੀ ਹੈ, ਜੋ ਪਰੋਲ ਤੇ ਆਏ ਹੋਏ ਹੈ। ਔਰ ਜੋ ਇਹ ਘਟਨਾ ਵਾਪਰੀ ਹੈ, ਇਹ ਬਹੁਤ ਮੰਦਭਾਗੀ ਘਟਨਾ ਹੈ ਭਾਵਨਾਪ੍ਰੀਤ ਜੀ, ਇਹ ਹੋਣਾ ਨਹੀਂ ਸੀ ਚਾਹੀਦਾ ਔਰ ਇਹਦਾ ਜਿਹੜਾ ਰਿਜ਼ਲਟ ਹੈ ਬੜਾ ਅੱਗੇ ਮਾੜਾ ਨਿਕਲਣਾ।
ਬਾਬਾ ਜੀ, ਅੱਜ ਪੰਜਾਬ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਲਈ ਕਈ ਜਗ੍ਹਾ ਤੇ ਮੋਰਚੇ ਲੱਗੇ ਹੋਏ ਆ, ਉਹਨਾਂ ਦਾ ਇਸ ਘਟਨਾ ਤੇ ਕੋਈ ਅਸਰ ਪਊਗਾ?
ਦੇਖੋ ਭਾਵਨਾਪ੍ਰੀਤ ਜੀ, ਸਮੇਂ-ਸਮੇਂ ਤੇ ਪ੍ਰਚਾਰਕ ਜਿਹੜੇ ਪੰਥਕ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਪੰਥ ਦੀ ਔਰ ਚਿੰਤਾ ਕਰਦੇ ਆ, ਜੋ ਲੰਮੇ ਸਮੇਂ ਤੇ ਜੇਲ੍ਹਾਂ ਦੇ ਵਿੱਚ ਬੈਠੇ ਗੁਰਸਿੱਖ ਪਿਆਰੇ ਨੇ, ਜਿਹੜਾ ਜਿਹੜੇ ਆਪਣੀ ਸਜ਼ਾ ਤੋਂ ਵੀ ਜ਼ਿਆਦਾ ਸਜ਼ਾ ਭੁਗਤ ਚੁੱਕੇ ਹੈ, ਜਿਨ੍ਹਾਂ ਦੀ ਖਾਤਰ ਪ੍ਰਚਾਰਕ ਪ੍ਰਚਾਰ ਕਰਨੇ ਨੇ, ਮੋਰਚੇ ਲੱਗੇ ਨੇ, ਕਿਤੇ ਨਾ ਕਿਤੇ ਉਹਨਾਂ ਮੋਰਚਿਆਂ ਵਾਲਿਆਂ ਨੂੰ, ਜਿਹੜੇ ਉਹ ਪਰਿਵਾਰ ਨੇ ਜਾਂ ਅੰਦਰ ਜੇਲ੍ਹਾਂ 'ਚ ਬੈਠੇ ਗੁਰਸਿੱਖ ਪਿਆਰੇ ਨੇ, ਉਹ ਚੀਜ਼ ਨੂੰ ਬਹੁਤ ਵੱਡਾ ਧੱਕਾ ਲੱਗਿਆ।
ਬਾਬਾ ਜੀ, ਅੱਜ ਜਿਹੜੀ ਗੋਲੀ ਵੱਜਣ ਦੀ ਘਟਨਾ ਵਾਪਰੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੇ, ਤੁਹਾਨੂੰ ਲੱਗਦਾ ਨਹੀਂ ਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਤੋਹੀਨ ਆ?
ਦੇਖੋ ਭਾਈ ਭਾਵਨਾਪ੍ਰੀਤ ਜੀ, ਗੱਲ ਇਹ ਹੈ, ਜੋ ਸਜ਼ਾ ਭੁਗਤ ਰਿਹਾ ਹੈ ਕੋਈ ਗੁਰਮੁਖ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨੂੰ ਸਜ਼ਾ ਤਨਖਾਹ ਲਾਈ ਹੈ ਅਕਾਲ ਤਖਤ ਸਾਹਿਬ ਨੇ। ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਤੋਹੀਨ ਕਰਨੀ ਹੈ, ਇਹਨੂੰ ਮੈਂ ਇਹ ਗੱਲ ਕਹੂੰਗਾ। ਉਹਨਾਂ ਦੀ ਕੁਰਬਾਨੀ ਹੈਗੀ ਅਲੱਗ, ਉਹ ਵਿਸ਼ਾ ਅਲੱਗ ਹੈ, ਉਹਦੀ ਅਸੀਂ ਸਾਰਾ ਪੰਥ ਸਤਿਕਾਰ ਕਰਦੇ ਹਾਂ, ਸਤਿਕਾਰਤ ਨੇ। ਪਰ ਜਿਹੜੀ ਗੋਲੀ ਅੱਜ ਚੱਲੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ, ਉਹ ਇੱਕ ਵੱਡੀ ਮੰਦਭਾਗੀ ਘਟਨਾ, ਉਹ ਅਕਾਲ ਤਖਤ ਦੇ ਹੁਕਮਾਂ ਦੀ ਤੋਹੀਨ ਹੈ। ਤੁਸੀਂ ਅਕਾਲ ਤਖਤ ਦੇ ਜਥੇਦਾਰ ਨੂੰ ਮੰਨਦੇ ਹੋ ਜਾਂ ਨਹੀਂ ਮੰਨਦੇ, ਇਹ ਗੱਲ ਮੈਟਰ ਨਹੀਂ ਕਰਦੀ। ਗੱਲ ਇਹ ਹੈ ਉਹ ਹੁਕਮ ਆਏ ਕਿੱਥੋਂ ਨੇ। ਇਸ ਕਰਕੇ ਇਹ ਚੀਜ਼ ਦਾ ਜਿਹੜਾ ਘਟਨਾਕ੍ਰਮ ਹੋਇਆ, ਇਹ ਬੜਾ ਮੰਦਭਾਗਾ ਹੋਇਆ। ਇਹਦਾ ਸਿੱਧੀ ਤੋਹੀਨ ਹੈ ਹੁਕਮਾਂ ਦੀ, ਔਰ ਇਹ ਘਟਨਾ ਹੋਣੀ ਨਹੀਂ ਸੀ ਚਾਹੀਦੀ।
ਬਾਬਾ ਜੀ, ਪਹਿਲਾਂ ਕੀ ਕੋਈ ਅਜਿਹੀ ਸਥਿਤੀ ਸੀਗੀ ਜਿਸ ਤੋਂ ਲੱਗਦਾ ਹੋਵੇ ਕੋਈ ਅਜਿਹੀ ਘਟਨਾ ਵਾਪਰ ਸਕਦੀ ਆ?
ਹਾਂ ਸਰਦਾਰ ਭਾਵਨਾਪ੍ਰੀਤ ਜੀ, ਜਿਹੜੇ ਉਹ ਮੁਲਾਜ਼ਮ ਨੇ, ਉਹ ਵੀ ਉਹਨਾਂ ਨੇ ਆਪਣੀ ਜਿਹੜੀ ਡਿਊਟੀ ਆ ਬਖੂਬੀ ਨਿਭਾਈ ਹੈ। ਇਹਦੇ ਵਿੱਚ ਜਿਹੜੇ ਗੁਪਤ ਤੰਤਰ, ਗੁਪਤ ਏਜੰਸੀਆਂ ਜਿਨ੍ਹਾਂ ਨੇ ਪਹਿਲਾਂ ਹੀ ਦੱਸਤਾ ਸੀ ਵੀ ਕੋਈ ਘਟਨਾ ਇਸ ਤਰੀਕੇ ਦੀ ਵਰਤ ਸਕਦੀ ਹੈ, ਜਿਵੇਂ ਗੁਰਪ੍ਰੀਤ ਸਿੰਘ ਭੁੱਲਰ ਨੇ ਸੀਪੀ ਸਾਹਿਬ, ਉਹਨਾਂ ਦਾ ਵੀ ਇਹ ਇਹਦੇ ਵਿੱਚ ਵੱਡਾ ਰੋਲ ਹੈ। ਖਾਸ ਕਰਕੇ ਜਿਹੜੇ ਪਹਿਰੇ ਤੇ ਸਿੰਘ ਖੜੇ ਸੀ, ਜੇ ਕੋਈ ਘਟਨਾ ਵਾਪਰ ਜਾਂਦੀ ਤਾਂ ਇੱਕ ਬਹੁਤ ਵੱਡਾ ਕਲੰਕ ਲੱਗ ਗਿਆ ਸੀ ਸੇਵਾਦਾਰੀ ਦੇ ਉੱਤੇ। ਬੰਦਾ ਸੇਵਾਦਾਰ ਸੇਵਾ ਨਿਭਾ ਰਿਹਾ ਹੈ ਔਰ ਅਕਾਲ ਤਖਤ ਦੇ ਹੁਕਮਾਂ ਅਨੁਸਾਰ ਨਿਭਾ ਰਿਹਾ ਹੈ, ਔਰ ਤਨਖਾਹ ਉਹਨਾਂ ਨੂੰ ਜਿਹੜੀ ਲੱਗੀ, ਸਜ਼ਾ ਜਿਹੜੀ ਉਹਨਾਂ ਨੂੰ ਲੱਗੀ, ਉਹ ਘੱਟ ਜਾਂ ਵੱਧ ਜਿਹੜੀ ਸੀ, ਉਹ ਭਾਵਨਾਪ੍ਰੀਤ ਜੀ ਸ੍ਰੀ ਅਕਾਲ ਤਖਤ ਦੇ ਜਥੇਦਾਰ ਸਾਹਿਬਾਨਾਂ ਨਾਲ ਮਿਲ ਕੇ ਉਹ ਗੱਲਬਾਤ ਕਰ ਸਕਦੀ ਕੋਈ ਵੀ। ਪਰ ਉੱਥੋਂ ਦੇ ਹੋਏ ਹੁਕਮਾਂ ਦੇ ਮੁਤਾਬਕ ਸੇਵਾ ਭੁਗਤ ਰਹੇ ਸਿੱਖ ਦੇ ਉੱਤੇ ਇਸ ਤਰੀਕੇ ਨਾਲ ਗੋਲੀ ਚੱਲ ਜਾਣੀ, ਇਹ ਘਟਨਾਕ੍ਰਮ ਕਾਫੀ ਗੰਭੀਰਤਾ ਨਾਲ ਸੋਚਣਾ ਚਾਹੀਦਾ। ਅਕਾਲ ਤਖਤ ਦੇ ਹੁਕਮਾਂ ਦੀ ਫਿਰ ਮੈਂ ਕਹਿ ਰਿਹਾ ਵੀ ਤੋਹੀਨ ਵੀ ਹੈ ਔਰ ਬੇਭਰੋਸਗੀ ਵੀ ਹੈ। ਦੇਖੋ ਹਨਾ, ਇਹ ਬੇਭਰੋਸਗੀ ਵੀ ਹੁਣ ਕਿਸੇ ਵੀ ਸੇਵਾਦਾਰ ਨੂੰ ਕੋਈ ਸੇਵਾਦਾਰ ਹੁਕਮ ਮੰਨ ਕੇ ਭੁਗਤ ਰਿਹਾ ਹੈ ਸਜ਼ਾ, ਉਹ ਬੇਭਰੋਸਗੀ ਵੀ ਹੋਊਗੀ, ਕਿਉਂਕਿ ਜੋ ਹੁਕਮ ਆ ਗਏ ਅਕਾਲ ਤਖਤ ਸਾਹਿਬ ਤੋਂ ਕੋਈ ਸਿੱਖ ਨੂੰ ਚੈਲੰਜ ਨਹੀਂ ਕਰ ਸਕਦਾ। ਦੇਖੋ ਇਹ ਪੰਥ ਵਿੱਚ ਰਵਾਇਤ ਹੈ ਇੱਕ ਸਾਡੀ, ਇੱਕ ਉਹਨਾਂ ਨੇ ਹੁਕਮਾਂ ਨੂੰ ਵੀ ਚੈਲੰਜ ਕੀਤਾ ਹੈ, ਹੁਕਮਾਂ ਦੀ ਤੋਹੀਨ ਵੀ ਕੀਤੀ ਹੈ, ਅਕਾਲ ਤਖਤ ਦੀ ਅਵਗਿਆ ਵੀ ਇਹਦੇ ਵਿੱਚ ਹੋਈ ਆ। ਇਹਦੇ ਵਿੱਚ ਦੋ ਰਾਇਆਂ ਨਹੀਂ ਪਾਉਣ ਦੀ।
ਬਾਬਾ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਗੁਨਾਹ ਕਬੂਲ ਵੀ ਕਰ ਰਹੇ ਸੀ। ਉਹ ਇਸ ਦੇ ਸਬੰਧ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਹੋਈ ਸਜ਼ਾ ਵੀ ਭੁਗਤ ਰਹੇ ਸੀ। ਇਸ ਦੇ ਬਾਵਜੂਦ ਵੀ ਕਿਸੇ ਨੇ ਉਹਨਾਂ ਨੂੰ ਗੋਲੀ ਮਾਰ ਦਿੱਤੀ। ਤੁਸੀਂ ਇਸ ਘਟਨਾ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਲਾਸਟ ਮੈਂ ਇਹੀ ਕਹੂੰਗਾ ਕਿ ਸਾਨੂੰ ਸਾਰਿਆਂ ਨੂੰ, ਜਥੇਦਾਰ ਸਾਹਿਬ ਨੂੰ ਤੁਸੀਂ ਮੰਨਦੇ ਹੋ ਜਾਂ ਨਹੀਂ, ਪਰ ਅਕਾਲ ਤਖਤ ਸਾਹਿਬ ਕੋਈ ਬਿਲਡਿੰਗ ਨਹੀਂ ਹੈ। ਅਕਾਲ ਤਖਤ ਸਾਹਿਬ ਸ੍ਰੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਚਲਾਈ ਮਰਯਾਦਾ, ਸਿਧਾਂਤ, ਪਰੰਪਰਾ ਨੇ, ਜਿਹਦੇ ਕਰਕੇ ਸਾਡਾ ਪੰਥ ਦੀ ਚੜ੍ਹਦੀ ਕਲਾ ਹੈ। ਔਰ ਤੁਸੀਂ ਇੱਕ ਦੇਖੋ, ਸਾਰਾ ਵਰਲਡ ਇਸ ਚੀਜ਼ ਤੇ ਹੈਰਾਨ ਹੈ ਕਿ ਇੱਕ ਸਿੱਖਾਂ ਦੀ ਪਾਰਲੀਮੈਂਟ ਹੈ। ਕੱਲ ਜਿਹੜੇ ਰਾਜੇ ਸੀ, ਜਿਨ੍ਹਾਂ ਜਿਨ੍ਹਾਂ ਨੇ ਗੁਨਾਹ ਕੀਤੇ ਹੈ, ਉਹਨਾਂ ਨੂੰ ਕਟਹਿਰੇ ਵਿੱਚ ਖੜੇ ਕੀਤਾ, ਉਹਨਾਂ ਨੇ ਗੁਨਾਹ ਵੀ ਕਬੂਲ ਕੀਤੇ। ਬੰਦਾ ਆਪਣੇ ਗੁਨਾਹ ਕਬੂਲ ਕਰ ਰਿਹਾ ਹੈ। ਇਹ ਇੱਕ ਵਰਲਡ ਦੇ ਵਿੱਚ ਮਿਸਾਲ ਪੈਦਾ ਹੈ। ਸਜ਼ਾ ਘੱਟ ਵੱਧ ਕੀ ਹੋਇਆ, ਉਹ ਹੁਣ ਸਾਹਮਣੇ ਖੜਾ, ਉਹਦਾ ਕੋਈ ਕਸੂਰ ਨਹੀਂ। ਬੰਦਾ ਗੁਨਾਹ ਕਬੂਲ ਰਿਹਾ ਹੈ ਤੇ ਸਜ਼ਾ ਭੁਗਤ ਰਿਹਾ ਹੈ, ਉਹਦੇ ਉੱਤੇ ਗੋਲੀ ਚੱਲ ਜਾਣੀ, ਕਿਉਂਕਿ ਫੇਰ ਇਹਦਾ ਮਤਲਬ ਅਕਾਲ ਤਖਤ ਦੀ ਸਜ਼ਾ ਘੱਟ ਸੀ, ਉਹ ਅਕਾਲ ਤਖਤ ਨੂੰ ਨਹੀਂ ਮੰਨਦੇ। ਜੇ ਅਸੀਂ ਇੱਕੋ ਤਾਂ ਇੱਕ ਸਾਡੇ ਕੋਲ ਸਿਧਾਂਤ ਹੈ ਸ੍ਰੀ ਅਕਾਲ ਤਖਤ ਸਾਹਿਬ, ਜੋ ਸਿੱਖਾਂ ਨੂੰ ਸਮੇਂ-ਸਮੇਂ ਤੇ ਸੇਧ ਵੀ ਦਿੰਦੇ ਆ, ਹਰ ਰੋਜ਼ ਸੇਧ ਦਿੰਦੇ ਆ, ਔਰ ਉਹਨਾਂ ਦੇ ਮੁਤਾਬਕ ਸਾਨੂੰ ਚੱਲਣਾ ਵੀ ਚਾਹੀਦਾ। ਔਰ ਇਹੀ ਤਾਂ ਇੱਕ ਸਾਡੀ ਪਰੰਪਰਾ ਸਿਧਾਂਤ ਨੇ, ਇਹੀ ਤਾਂ ਸਾਨੂੰ ਜੋੜ ਕੇ ਰੱਖਦੇ ਆ। ਇਸ ਕਰਕੇ ਜਿਹੜੀ ਘਟਨਾਕ੍ਰਮ ਹੋਈ ਆ, ਇਹ ਬੜੀ ਮਾੜੀ ਹੋਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।